ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰ ਦੀ ਗੱਲ ਆ ਕਿ ਇੱਕ ਮਹਾਤਮਾ ਸੀਗੇ, ਉਹ ਪਿੰਡ ਦੇ ਵਿੱਚ ਆਏ ਕੁਝ ਦਿਨ ਦੇ ਲਈ, ਉੱਥੇ ਉਹਨੇ ਰਹਿਣਾ ਸੀਗਾ ਅਤੇ ਪਿੰਡ ਦੇ ਕੁਝ ਬੰਦੇ ਜਿਹੜੇ ਆ ਉਹ ਉਹਨਾਂ ਕੋਲ ਆਏ ਅਤੇ ਆ ਕੇ ਆਪਣੀਆਂ ਪਰੇਸ਼ਾਨੀਆਂ ਦੱਸੀਆਂ ਕਿ ਸਾਡੀਆਂ ਪਰੇਸ਼ਾਨੀਆਂ ਨੂੰ ਮਹਾਰਾਜ ਦੂਰ ਕੀਤਾ ਜਾਵੇ, ਵੀ ਤੁਸੀਂ ਕਿਰਪਾ ਕਰ ਦਿਓ। ਉਹ ਕਹਿੰਦੇ ਕਿ ਠੀਕ ਹੈ, ਤੁਸੀਂ ਇੱਦਾਂ ਕਰੋ, ਆਪਣੇ ਘਰ ਨੂੰ ਜਾਓ, ਕੱਲ੍ਹ ਨੂੰ ਆਇਓ। ਜਿਨ੍ਹਾਂ ਲੋਕਾਂ ਤੋਂ ਤੁਸੀਂ ਪਰੇਸ਼ਾਨ ਹੋ, ਨਾਰਾਜ਼ ਹੋ, ਜਿਨ੍ਹਾਂ ਨਾਲ ਤੁਸੀਂ ਲੜੇ ਹੋਏ, ਜਿਹੜੇ ਤੁਹਾਨੂੰ ਚੰਗੇ ਨਹੀਂ ਲੱਗਦੇ ਹੈਗੇ, ਜਿੰਨੀਆਂ ਵੀ ਪਰੇਸ਼ਾਨੀਆਂ ਆ ਤੁਹਾਡੇ ਮਨ ਦੇ ਵਿੱਚ, ਓਨੇ ਆਲੂ ਲੈ ਕੇ ਆਇਓ। ਹਰੇਕ, ਜਾਣੀ ਕਿ ਖਿਆਲ ਰੱਖਿਓ ਕਿ ਹਰੇਕ ਬੰਦੇ ਲਈ ਇੱਕ ਆਲੂ ਹੋਣਾ ਚਾਹੀਦਾ ਆ। ਠੀਕ ਆ, ਦੂਜੇ ਦਿਨ ਆ ਗਏ। ਜਿਹਦੀਆਂ ਜਿੰਨੀਆਂ ਪਰੇਸ਼ਾਨੀਆਂ, ਮਤਲਬ ਕਿ ਜਿੰਨੇ ਲੋਕਾਂ ਦੇ ਨਾਲ ਉਹ ਲੜੇ ਹੋਏ ਸੀ, ਜਿੰਨਿਆਂ ਨਾਲ ਬੋਲਦੇ ਨਹੀਂ ਸੀ, ਜਿੰਨਿਆਂ ਨਾਲ ਲੜਾਈ ਕੀਤੀ ਹੋਈ ਸੀ, ਜਿੰਨਿਆਂ ਤੋਂ ਉਹ ਦੁਖੀ ਸੀਗੇ, ਉਨੇ ਉਨੇ ਆਲੂ, ਕਿਸੇ ਕੋਲ ਚਾਰ, ਕਿਸੇ ਕੋਲ ਪੰਜ, ਕਿਸੇ ਕੋਲ ਦਸ, ਕਿਸੇ ਕੋਲ ਬਾਰਾਂ, ਚੌਦਾਂ, ਇੱਦਾਂ ਆਲੂ ਜਿਹੜੇ ਆ ਉਹ ਲੈ ਕੇ ਆਏ। ਉਹਨੇ ਮਹਾਤਮਾ ਨੇ ਕਿਹਾ ਕਿ ਠੀਕ ਹੈ, ਹੁਣ ਇਹ ਆਲੂ ਤੁਸੀਂ ਜਿੰਨਾ ਚਿਰ ਮੈਂ ਤੁਹਾਨੂੰ ਕਹਿੰਦਾ ਨਹੀਂ ਉਨਾ ਚਿਰ ਆਪਣੇ ਕੋਲ ਰੱਖਣੇ ਆ, ਇਹਨਾਂ ਨੂੰ ਆਪਣੇ ਤੋਂ ਵੱਖ ਨਹੀਂ ਕਰਨਾ। ਹੁਣ ਬੜੀ ਪਰੇਸ਼ਾਨੀ ਹੋ ਗਈ ਹੈ ਨਾ। ਕਿਸੇ ਕੋਲ ਥੋੜ੍ਹੇ ਸੀਗੇ, ਉਹਨੇ ਤਾਂ ਚੱਲ ਠੀਕ ਆ, ਉਹ ਚੌਵੀ ਘੰਟੇ ਕੋਲ ਰੱਖਣੇ ਸੀਗੇ ਅਤੇ ਸਾਰਾ ਦਿਨ ਅਗਲੇ ਨੇ ਕੰਮਕਾਰ ਵੀ ਕਰਨਾ, ਖੇਤਾਂ ਵਿੱਚ ਵੀ ਕਈਆਂ ਨੇ ਯਾਤਰਾ ਕਰਨੀ, ਤੁਰਨਾ ਫਿਰਨਾ। ਹੁਣ ਆਲੂ ਜਿਹੜੇ ਚੱਕਣੇ ਪੈਂਦੇ ਸੀਗੇ। ਉਹ ਪੰਦਰਾਂ ਕੁ ਦਿਨਾਂ ਬਾਅਦ ਮਹਾਤਮਾ ਨੇ ਸਾਰਿਆਂ ਨੂੰ ਬੁਲਾਇਆ ਅਤੇ ਪੁੱਛਿਆ, ਕਿਵੇਂ ਦੀ ਕੱਟ ਰਹੀ ਹੈ ਜ਼ਿੰਦਗੀ? ਉਹ ਕਹਿੰਦੇ, ਸਾਨੂੰ ਇਹਨਾਂ ਆਲੂਆਂ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ। ਆਹ ਦੇਖ ਲਓ, ਬਦਬੂ ਮਾਰਨ ਲੱਗ ਪਏ, ਸੜ ਗਏ ਇਹ ਤਾਂ। ਕਈ ਜਿਹੜੇ ਆ ਉਹ ਜ਼ਿਆਦਾ ਹੀ ਮੁਸ਼ਕ ਮਾਰਦੇ ਆ, ਪਰ ਐਨੇ ਕੈਰੀ ਕਰਨੇ ਵੀ ਬਹੁਤ ਔਖੇ ਆ ਵੀ ਇਹਨਾਂ ਨੂੰ ਜਾਂ ਤਾਂ ਇੱਦਾਂ ਜੇਬਾਂ 'ਚ ਪਾ ਕੇ, ਕਦੇ ਕਿਸੇ ਤਰ੍ਹਾਂ, ਕਦੇ ਝੋਲੇ 'ਚ ਪਾ ਕੇ ਇੱਦਾਂ ਚੱਕੀ ਫਿਰਦੇ ਚੌਵੀ ਘੰਟੇ। ਸਾਨੂੰ ਤਾਂ ਬਹੁਤ ਦੁਖੀ ਕਰ ਦਿੱਤਾ ਇਹਨੇ। ਮਹਾਤਮਾ ਨੇ ਵੀ ਕਿਹਾ ਕਿ ਇੰਨੇ ਆਲੂ ਜਿਹੜੇ ਤੁਹਾਡੇ ਕੋਲ ਹੈਗੇ ਆ, ਜੇ ਇਹ ਤੁਹਾਨੂੰ ਇੰਨਾ ਪਰੇਸ਼ਾਨ ਕਰਦੇ ਆ, ਜਿੰਨਾ ਬੋਝ ਤੁਸੀਂ ਹਮੇਸ਼ਾ ਚੱਕੀ ਫਿਰਦੇ ਆ, ਉਹ ਤੁਹਾਨੂੰ ਪਰੇਸ਼ਾਨ ਹੀ ਕਰੂਗਾ, ਹੋਰ ਕੀ ਕਰੂਗਾ।
ਤੁਸੀਂ ਹੌਲੀ ਹੌਲੀ ਜਿਨ੍ਹਾਂ ਲੋਕਾਂ ਤੋਂ ਨਾਰਾਜ਼ ਹੋ, ਜਿਨ੍ਹਾਂ ਨਾਲ ਲੜੇ ਹੋਏ ਆ, ਜਿਨ੍ਹਾਂ ਨੂੰ ਤੁਸੀਂ ਬੋਲਦੇ ਨਹੀਂ, ਉਹਨਾਂ ਸਾਰਿਆਂ ਨੂੰ ਮਾਫ ਕਰ ਦਿਓ। ਕੱਲਾ ਕੱਲਾ ਬੰਦਾ, ਕੱਲੇ ਕੱਲੇ ਦਾ ਨਾਮ ਲੈ ਕੇ ਤੁਸੀਂ ਕਹੋ ਕਿ ਮੈਂ ਉਹਨੂੰ ਮਾਫ ਕੀਤਾ। ਤੁਹਾਡਾ ਜਿਹੜਾ ਬੋਝ ਘਟੇਗਾ ਮਾਈਂਡ ਦੇ ਉੱਤੇ, ਦਿਲੋਂ ਦਿਮਾਗ ਦੇ ਉੱਤੇ, ਜਿਹੜਾ ਹਮੇਸ਼ਾ ਚੌਵੀ ਘੰਟੇ ਚੱਕੀ ਫਿਰਦੇ ਆ, ਇਹ ਦੂਰ ਕਰ ਦਿਓ। ਕਹਿਣ ਦਾ ਮਤਲਬ ਕਿ ਅਸੀਂ ਜਿੰਨਾ ਲੋਕਾਂ ਤੋਂ, ਦੂਜੇ ਲੋਕਾਂ ਤੋਂ ਦੁਖੀ ਹੁੰਦੇ ਆ, ਇੰਨਾ ਆਪਣੇ ਆਪ ਤੋਂ, ਆਪਣਿਆਂ ਤੋਂ ਨਹੀਂ ਹੁੰਦੇ ਹੈਗੇ। ਕਿਸੇ ਦੀਆਂ ਈਰਖਾਵਾਂ, ਕਿਸੇ ਦੀ ਜੈਲਸ, ਕਿਸੇ ਦੇ ਨਾਲ ਅਸੀਂ ਬੋਲਦੇ ਨਹੀਂ ਹੈਗੇ, ਕਿਸੇ ਨਾਲ ਲੜਾਈ ਕੀਤੀ ਹੋਈ ਆ, ਮੈਂ ਉਹਨੂੰ ਨਹੀਂ ਬੁਲਾਉਣਾ, ਮੈਂ ਉਹਨੂੰ ਨਹੀਂ ਬੁਲਾਉਣਾ। ਇਹ ਸਾਰੀਆਂ ਗੰਢਾਂ ਜਿਹੜੀਆਂ ਉਹ ਅਸੀਂ ਚੱਕੀ ਫਿਰਦੇ ਹਾਂ। ਸਾਡੇ ਮਨ ਦੇ ਉੱਤੇ, ਸਾਡੇ ਦਿਲ ਦੇ ਉੱਤੇ, ਦਿਮਾਗ ਦੇ ਉੱਤੇ ਬੋਝ ਹੈ ਇਹ। ਅਤੇ ਯਾਦ ਰੱਖੋ ਕਿ ਸਾਰੀਆਂ ਬਿਮਾਰੀਆਂ ਇਹਨਾਂ ਕਰਕੇ ਹੀ ਹੁੰਦੀਆਂ ਆ। ਜਿਵੇਂ ਜਿਵੇਂ ਤੁਸੀਂ ਇਹ ਗੰਢਾਂ ਖੋਲ੍ਹ ਦਓਗੇ, ਤੁਹਾਡੀਆਂ ਜਿਹੜੀਆਂ ਬਿਮਾਰੀਆਂ ਆਪਣੇ ਆਪ ਗਾਇਬ ਹੋਣ ਲੱਗ ਪੈਣਗੀਆਂ। ਕਹਿਣ ਦਾ ਮਤਲਬ ਕਿ ਸਾਨੂੰ ਜਿਹੜਾ ਉਹ ਬਿਲਕੁਲ ਖੁਸ਼ ਦਿਲ, ਮਾਈਂਡ, ਬਿਨਾਂ ਸਟਰੈਸ ਤੋਂ ਸਾਨੂੰ ਜਿਹੜਾ ਦੁਨੀਆ ਦੇ ਵਿੱਚ ਵਿਚਰਨਾ ਚਾਹੀਦਾ। ਇਹ ਨਹੀਂ ਕਿ ਸਾਰਾ ਬੋਝ ਚੱਕੀ ਫਿਰੋ ਸਾਰੀ ਜ਼ਿੰਦਗੀ, ਤਮਾਮ ਜ਼ਿੰਦਗੀ ਅਸੀਂ ਆਹੀ ਕੁਝ ਕਰਦੇ ਹਾਂ ਅਤੇ ਇੱਦਾਂ ਹੀ ਅਸੀਂ ਜਿਹੜਾ ਦੁਨੀਆ ਤੋਂ ਚਲੇ ਜਾਣਾ, ਮਰ ਜਾਣਾ, ਕੀ ਲੈ ਜਾਣਾ ਇੱਥੋਂ। ਇਸ ਕਰਕੇ ਜਿੰਨਾ ਜਲਦੀ ਹੋ ਸਕੇ ਅਸੀਂ ਇਹਨਾਂ ਗੰਢਾਂ ਨੂੰ, ਇਹਨਾਂ ਆਲੂਆਂ ਨੂੰ ਆਪਣੇ ਆਪ ਤੋਂ ਦੂਰ ਕਰੀਏ, ਭਜਾਈਏ ਅਤੇ ਆਪਣੇ ਆਪ ਨੂੰ ਸਟਰੈਸ ਫੀਲ, ਟੈਨਸ਼ਨ ਤੋਂ ਮੁਕਤ ਅਤੇ ਬਿਲਕੁਲ ਸ਼ਾਂਤ ਆਪਣੇ ਆਪ ਨੂੰ ਕਰੀਏ, ਅਤੇ ਫਿਰ ਹੀ ਸਾਡੀ ਜਿਹੜੀ ਜ਼ਿੰਦਗੀ ਆ ਥੋੜ੍ਹੀ ਜਿਹੀ ਸੁਖਾਲੀ ਹੋ ਜਾਣੀ ਆ। ਨਹੀਂ ਤਾਂ ਆਹ ਸਭ ਕੁਝ ਸਾਨੂੰ ਪਰੇਸ਼ਾਨ ਹੀ ਕਰੂਗਾ, ਸਾਨੂੰ ਬਿਮਾਰੀਆਂ ਦਊਗਾ। ਵੱਡੇ ਵੱਡੇ ਜਿਹੜੇ ਰੋਗ ਆ ਇਹਨਾਂ ਚੀਜ਼ਾਂ ਦੇ ਨਾਲ ਹੌਲੀ ਹੌਲੀ ਪਣਪਦੇ ਰਹਿੰਦੇ ਆ, ਬਣਦੇ ਰਹਿੰਦੇ ਅੰਦਰ ਹੀ ਅੰਦਰ ਜਿਹੜੇ ਆ ਉਹ ਉਹ ਸਾਨੂੰ ਇੱਕ ਨਾ ਇੱਕ ਦਿਨ ਲੈ ਬਹਿੰਦੇ ਆ ਅਤੇ ਅਸੀਂ ਦੁਨੀਆ ਤੋਂ ਚਲੇ ਜਾਂਦੇ ਹਾਂ। ਇਸ ਕਰਕੇ ਇਹਨਾਂ ਗੰਢਾਂ ਨੂੰ ਜਿੰਨਾ ਜਲਦੀ ਹੋ ਸਕੇ ਅੱਜ ਹੀ ਖੋਲ੍ਹ ਦਿਓ, ਸੁੱਟ ਦਿਓ ਇਹਨਾਂ ਆਲੂਆਂ ਨੂੰ, ਨਾ ਚੱਕੀ ਫਿਰੋ। Thank you, love you all.